ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡੇ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਤੁਹਾਨੂੰ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਲੈ ਕੇ ਆਏ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੂਟ। ਸਾਰਿਆਂ ਨੂੰ ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਨੂੰ ਕਿਸੇ ਵੀ ਪ੍ਰਕਾਰ ਦੇ ਫੈਬਰਿਕ ਤੇ ਕਿਸੇ ਵੀ ਪ੍ਰਕਾਰ ਦਾ ਵਰਕ ਕਰਵਾਉਣਾ, ਤੁਸੀਂ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਤੁਸੀਂ ਸਟਿਚਿੰਗ ਸਾਡੇ ਤੋਂ ਲੈਣੀ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਆ, ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਸੂਟ ਜਿਹੜੇ ਰਹਿਣ ਵਾਲੇ ਨੇ ਅੱਜ ਸ਼ਾਲਾਂ ਨਾਲ ਲੈ ਕੇ ਆਏ ਆਪਾਂ ਤੁਹਾਡੇ ਲਈ। ਬਹੁਤ ਜ਼ਿਆਦਾ ਸੋਹਣਾ ਕਲਰ ਪ੍ਰਿੰਟ ਹੋਊਗਾ। ਰੇਟ ਆ ਜਿਹੜਾ ਵੀਡੀਓ ਦੇ ਨਾਲ ਹੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਕੇ ਜਾਇਓ। ਪਹਿਲਾ ਜਿਹੜਾ ਕਲਰ ਆ ਗਿਆ ਆਪਣੇ ਕੋਲੇ ਜਾਮਨੀ ਜਿਹਾ ਆ ਗਿਆ। ਡਿਜ਼ਾਈਨਿੰਗ ਚੈੱਕ ਕਰ ਲਿਓ ਤੁਸੀਂ ਸੂਟਾਂ ਦੀ, ਕਿੰਨੀ ਜ਼ਿਆਦਾ ਸੋਹਣੀ ਆ। ਇਹਦਾ ਫਰੰਟ ਬਣਿਆ ਹੋਇਆ ਸ਼ਰਟ ਦਾ, ਕਲਰ ਪ੍ਰਿੰਟ ਚੈੱਕ ਕਰ ਸਕਦੇ ਹੋ ਤੁਸੀਂ। ਆਹ ਵਾਲਾ ਇਹਦਾ ਬੈਕ, ਇਹਦੇ ਨਾਲ ਰੱਖੀ ਹੋਈ ਆ ਪਲੇਨ ਬਾਟਮ। ਜਾਮਨੀ ਜਿਹੀ ਟੋਨ ਤੇ ਸੂਟ ਆ ਗਿਆ ਇਹ। ਬਹੁਤ ਜ਼ਿਆਦਾ ਖੁੱਲਾ ਡੁੱਲਾ ਜਿਹਾ ਰੱਖਿਆ ਹੋਇਆ ਇਹਦੇ ਨਾਲ ਸ਼ਾਲ। ਬਹੁਤ ਵਧੀਆ ਸ਼ਾਲ ਰੱਖੇ ਹੋਏ ਨੇ ਖੁੱਲੇ ਡੁੱਲੇ, ਜਿੱਦਾਂ ਮਰਜ਼ੀ ਆਪਾਂ ਬੁੱਕਲ ਮਾਰ ਸਕਦੇ ਹਾਂ। ਚੈੱਕ ਕਰ ਸਕਦੇ ਹੋ ਤੁਸੀਂ। ਆਪਾਂ ਲੈ ਕੇ ਦਿਖਾਉਣੇ ਆ ਤੁਹਾਨੂੰ। ਪਨਾ ਲੈਂਥ ਸਾਰਾ ਕੁਝ ਚੈੱਕ ਕਰੋ ਕਿੰਨੀ ਖੁੱਲੀ ਡੁੱਲੀ ਆ। ਬਹੁਤ ਵਧੀਆ ਸ਼ਾਲ ਨੇ, ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਆ ਸ਼ਾਲਾਂ ਦੀ। ਇਹ ਸੀ ਇਹਦੇ ਵਿੱਚ ਆਪਣੇ ਕੋਲੇ ਫਸਟ ਕਲਰ, ਡਾਰਕ ਲਾਈਟ ਸਾਰੇ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ। ਅਗਲਾ ਕਲਰ ਇਹਦੇ ਵਿੱਚ ਆਪਣੇ ਕੋਲੇ ਆ ਗਿਆ ਗ੍ਰੇ, ਗ੍ਰੇ ਰੰਗ ਦਾ ਸੂਟ ਹੈਗਾ, ਗ੍ਰੇ ਬਾਟਮ ਪਲੇਨ, ਨਾਲ ਇਹਦੇ ਰੱਖਿਆ ਹੋਇਆ ਸ਼ਾਲ। ਬਹੁਤ ਜ਼ਿਆਦਾ ਖੁੱਲਾ ਡੁੱਲਾ ਜਿਹਾ ਸ਼ਾਲ ਰੱਖਿਆ ਹੋਇਆ। ਪਨਾ ਤੁਸੀਂ ਚੈੱਕ ਕਰ ਸਕਦੇ ਹੋ ਸ਼ਾਲ ਦਾ, ਬਹੁਤ ਵਧੀਆ ਸ਼ਾਲ ਹੈਗਾ। ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਹਾਂ ਚੰਗੀ ਤਰ੍ਹਾਂ। ਜਿੱਦਾਂ ਦਾ ਵੀ ਆਪਾਂ ਵੀਡੀਓ ਦੇ ਵਿੱਚ ਦਿਖਾਉਣੇ ਹੁੰਦੇ ਆ ਸਟੱਫ, ਉਦਾਂ ਦਾ ਹੀ ਭੇਜਾਂਗੇ। ਕੋਈ ਕਲਰ ਨਹੀਂ ਇੱਧਰ ਉੱਧਰ ਹੋਊਗਾ, ਕੁਛ ਨਹੀਂ ਇੱਧਰ ਉੱਧਰ ਹੋਊਗਾ। ਜਿੱਦਾਂ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰੋਗੇ, ਉਦਾਂ ਦਾ ਹੀ ਤੁਹਾਡੇ ਘਰ ਤੱਕ ਪਹੁੰਚੂਗਾ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ 1150 ਰਹਿਣ ਵਾਲਾ ਗਾ। ਅਗਲਾ ਕਲਰ ਆ ਗਿਆ ਕਾਫੀ ਜਿਹਾ, ਗੋਲਡਨ ਕਾਫੀ ਜੀ ਅਗਲਾ ਕਲਰ ਆ ਗਿਆ। ਇਹਦੇ ਵਿੱਚ ਚਾਰ ਕਲਰ ਨੇ ਆਪਣੇ ਕੋਲੇ। ਛੇ ਕਲਰ ਸੀਗੇ ਇਹਦੇ ਵਿੱਚ ਸੈੱਟ 'ਚ, ਦੋ ਕਲਰ ਸੇਲ ਹੋ ਗਏ। ਪਲੇਨ ਬਾਟਮ ਰੱਖੀ ਹੋਈ ਆ। ਸਟੱਫ ਹੈਗਾ ਜਿਹੜਾ ਉਹ ਵੀ ਬਹੁਤ ਜ਼ਿਆਦਾ ਵਧੀਆ ਹੈਗਾ, ਲਫਾਈਨ ਆ ਗਈ ਵਧੀਆ ਵਾਲੀ। ਆ ਰੱਖਿਆ ਹੋਇਆ ਇਹਦੇ ਨਾਲ ਖੁੱਲ੍ਹਾ ਡੁੱਲਾ ਜਿਹਾ ਸ਼ਾਲ। ਡਾਰਕ ਦੋ ਕਲਰ ਡਾਰਕ ਆ ਗਏ, ਦੋ ਕਲਰ ਲਾਈਟ ਆ ਗਏ। ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਡੀ ਰਿਕੁਆਇਰਮੈਂਟ ਹੈਗੀ ਆ, ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ। ਅਗਲਾ ਕਲਰ ਆ ਗਿਆ ਮੂੰਗੀਆ ਜਿਹਾ, ਬੋਟਲ ਗ੍ਰੀਨ ਜਿਹਾ ਕਲਰ ਆ ਗਿਆ ਅਗਲਾ, ਦੇਖ ਸਕਦੇ ਹੋ। ਪਲੇਨ ਬਾਟਮ ਨਾਲ ਸੂਟ ਰਹਿਣ ਵਾਲੇ ਨੇ, ਨਾਲ ਇਹਨਾਂ ਦੇ ਰਹਿਣ ਵਾਲੇ ਨੇ ਖੁੱਲ੍ਹੇ ਡੁੱਲੇ ਸ਼ਾਲ। ਇਹ ਸੀ ਅੱਜ ਵਾਲੀ ਆਪਣੀ ਵੀਡੀਓ। ਕਲਰ ਆਪਾਂ 4-5 ਹੀ ਲਾਉਂਦੇ ਹੁੰਦੇ ਆ, ਕਿਉਂਕਿ ਜਿੰਨੇ ਘੱਟ ਸੂਟ ਹੁੰਦੇ ਨੇ ਉਹਨਾਂ ਦੇ ਵਿੱਚੋਂ ਸਿਲੈਕਟ ਕਰਨਾ ਸੁਖਾਲਾ ਹੋ ਜਾਂਦਾ। ਜਿੰਨੇ ਆਪਾਂ ਵੱਧ ਲਾਵਾਂਗੇ ਉਹਨਾਂ ਦੇ ਵਿੱਚੋਂ ਫਿਰ ਕਈ ਵਾਰੀ ਭੈਣਾਂ ਕਨਫਿਊਜ਼ਨ 'ਚ ਹੋ ਜਾਂਦੀਆਂ ਨੇ ਵੀ ਕਿਹੜਾ ਸਿਲੈਕਟ ਕਰੀਏ, ਕਿਉਂਕਿ ਸੂਟ ਜਿਹੜੀ ਹੁੰਦੀ ਹੈਗੀ ਸਾਰੀ ਕਲੈਕਸ਼ਨ ਆਪਣੀ ਵਧੀਆ ਹੀ ਹੁੰਦੀ ਹੈਗੀ। ਇਹਨਾਂ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਪਸੰਦ ਆਗਾ, ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ ਗਾ। ਇਹ ਸੀ ਆਪਣੀ ਛੋਟੀ ਜਿਹੀ ਵੀਡੀਓ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।